ਅਮਰੀਕਾ ਵਿੱਚ ਘਿਰਿਆ ਇੱਕ ਹੋਰ ਪੰਜਾਬੀ ਟਰੱਕ ਡਰਾਈਵਰ, ਹੌਲਨਾਕ ਹਾਦਸੇ ਵਿੱਚ ਵੱਡਾ ਨੁਕਸਾਨ, ਗੋਰੇ ਡਿਪੋਰਟ ਕਰਨ ਦਾ ਪਾਉਣ ਲੱਗੇ ਰੌਲਾ। ਇੱਕ ਐਕਸੀਡੈਂਟ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਕਿ ਹਾਂਜੀ, ਆਹ ਦੇਖੋ, ਆਹ ਹਾਦਸਾ ਵਾਪਰ ਗਿਆ, ਪੰਜਾਬੀ ਟਰੱਕਰ ਹੈ, ਚਿੱਟੀ ਦਾੜ੍ਹੀ ਹੈ ਤੇ ਇਸ ਤਰੀਕੇ ਦੀਆਂ ਮਤਲਬ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਦੇਖੋ, ਹਾਦਸਾ ਤਾਂ ਕਿਸੇ ਨਾਲ ਵੀ ਵਾਪਰ ਸਕਦਾ ਹੈ, ਪਰ ਇਹ ਮੇਬੀ ਪੁਰਾਣੀ ਵੀ ਹੋ ਸਕਦੀ ਹੈ, ਹੋ ਸਕਦਾ ਹੈ ਕਿ ਜਾਣਬੁੱਝ ਕੇ ਉਸ ਨੂੰ ਵਾਇਰਲ ਕੀਤਾ ਗਿਆ ਹੋਵੇ। ਕੁਝ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ ਕਿ ਜ਼ਰੂਰ ਦਰਸ਼ਕ ਪਛਾਣਦੇ ਹੋਣਗੇ ਕਿ ਇਹ ਇਸ ਮੌਕੇ ਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਕਈ ਪਲੇਟਫਾਰਮਸ ਤੇ ਵਾਇਰਲ ਕੀਤਾ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਵਾਪਰਿਆ ਹੋਇਆ ਹੈ ਕਿ ਜੀ ਦੇਖੋ, ਪੰਜਾਬੀ ਟਰੱਕਰਸ ਇਸ ਤਰੀਕੇ ਦੇ ਨਾਲ ਹਾਦਸਿਆਂ ਨੂੰ ਅੰਜਾਮ ਦਿੰਦੇ ਨੇ ਜਾਂ ਹਾਦਸਿਆਂ ਦਾ ਕਾਰਨ ਬਣਦੇ ਨੇ। ਮਤਲਬ ਵੱਡਾ ਹਾਦਸਾ ਹੈ ਜੇ ਦੇਖਿਆ ਜਾਵੇ ਤਾਂ।
ਦੇਖੋ, ਕੈਬਨ ਹੀ ਅਲੱਗ ਹੋ ਚੁੱਕਿਆ ਹੈਗਾ ਪੂਰਾ।
ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਦੁਬਾਰਾ ਇਸ ਚੀਜ਼ ਨੂੰ ਦਰਸਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਵੇਲੇ ਓਨਟਾਰੀਓ ਦੇ ਵਿੱਚ ਟਰੱਕ ਡਰਾਈਵਰਸ ਦਾ ਮੁੱਦਾ ਬੇਹੱਦ ਭਖਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਉੱਥੇ ਮੌਜੂਦ ਨੇ। ਹਾਲਾਂਕਿ ਕਿਹਨੇ ਹਾਦਸਾ ਕੀਤਾ ਕੋਈ ਨਹੀਂ ਜਾਣਦਾ, ਪਰ ਇਸ ਵਾਇਰਲ ਵੀਡੀਓ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ ਕਿ ਇੰਡੀਅਨ ਟਰੱਕਰਸ ਜਾਂ ਪੰਜਾਬੀ ਟਰੱਕਰਸ ਕਿਵੇਂ ਕਰਦੇ ਨੇ। ਆਪਾਂ ਦੁਬਾਰਾ ਇਸ ਮੁੱਦੇ ਤੇ ਆਵਾਂਗੇ, ਦਰਸ਼ਕਾਂ ਦੇ ਵਿਚਾਰ ਇਸ ਮੁੱਦੇ ਤੇ ਵੀ ਲਵਾਂਗੇ, ਪਰ ਆਪਾਂ ਦੁਬਾਰਾ ਮੇਨ ਮਸਲੇ ਵੱਲ ਆ ਜਿਹੜਾ ਹੁਣ ਇਹਦੇ ਵਿੱਚ ਆਪਾਂ ਤੁਸੀਂ ਕਲੀਅਰ ਕਹਾਂਗੇ ਕਿ ਕੀ ਕੀ ਹੋਰ ਲਿਖਿਆ ਹੋਇਆ। ਤੇ ਇਹਦੇ ਵਿੱਚ ਪਹਿਲਾਂ ਤਾਂ ਸਟਾਪ ਡਰਾਈਵਿੰਗ ਲਿਖਿਆ ਹੋਇਆ, you cannot drive any motor vehicle. Any motor vehicle ਮਤਲਬ ਤੁਸੀਂ ਕੁਝ ਨਹੀਂ ਚਲਾ ਸਕਦੇ, ਟਰੱਕ ਹੀ ਨਹੀਂ, ਕੁਝ ਵੀ ਨਹੀਂ ਚਲਾ ਸਕਦੇ during the period of suspension. Section 53 of the Highway Traffic Act prohibits you from driving while your driver's license is under suspension. ਮਤਲਬ ਚਲੋ ਮੁਅੱਤਲ ਤੁਸੀਂ ਨਹੀਂ ਚਲਾ ਸਕਦੇ ਆ, ਸੈਕਸ਼ਨ ਧਾਰਾ 53 ਦੇ ਅਧੀਨ ਤੁਹਾਡੇ ਉੱਤੇ ਪਾਬੰਦੀ ਲਾਗੂ ਹੁੰਦੀ ਹੈ। ਪਰ ਨਾਲ ਹੀ ਇਹ ਲਾਈਨ ਵੀ ਲਿਖੀ ਹੋਈ ਆ ਅੱਗੇ, ਅਗਲੀ line, you have a right to appeal this decision to suspend your driver's license to the License Appeal Tribunal. ਮਤਲਬ ਤੁਸੀਂ ਅਪੀਲ ਕਰ ਸਕਦੇ ਹੋ, ਤੁਹਾਡੇ ਕੋਲੇ ਰਾਹ ਖੁੱਲ੍ਹੇ ਨੇ। ਤੇ ਉੱਥੇ WhatsApp group ਬਣਾਉਣ ਨਾਲ ਤਾਂ ਕੁਝ ਨਹੀਂ ਹੋਣਾ, ਤੁਸੀਂ ਉੱਥੇ ਲਾਇਸੈਂਸ ਅਪੀਲ ਟ੍ਰਿਬਿਊਨਲ ਦੇ ਕੋਲੇ ਜਾਓ pursuant to section 51 of Highway Traffic Act ਕਿ ਹਾਂ ਭਾਈ, ਮੇਰਾ ਤੁਸੀਂ ਲਾਇਸੈਂਸ ਜਿਹੜਾ ਗਲਤ ਤਰੀਕੇ ਦੇ ਨਾਲ ਮੁਅੱਤਲ ਕੀਤਾ, ਫਿਲਹਾਲ ਇਸ ਮੁਅੱਤਲੀ ਤੇ ਰੋਕ ਲਾਈ ਜਾਵੇ ਤੇ ਅਗਲੀ ਇਨਵੈਸਟੀਗੇਸ਼ਨ ਕੀਤੀ ਜਾਵੇ। ਮਤਲਬ ਤੁਰਤ ਲਾਗੂ ਹੁਕਮਾਂ ਤਹਿਤ ਜਿਵੇਂ ਇਹਨਾਂ ਨੇ 90 ਦਿਨ ਵਾਸਤੇ ਲਾਇਸੈਂਸ ਮੁਅੱਤਲ ਕਰਤੇ ਟਰੱਕਰਸ ਦੇ, ਉਸ ਤਰੀਕੇ ਦੇ ਨਾਲ ਤੁਰਤ ਜਿਹੜੇ ਉੱਥੇ ਜਾਣਗੇ ਤੇ ਉਹਨਾਂ ਦੀ ਮੁਅੱਤਲੀ ਨੂੰ ਫਿਲਹਾਲ ਰੋਕ ਦਿੱਤਾ ਜਾਵੇ ਤੇ ਫਰਦਰ ਇਨਵੈਸਟੀਗੇਸ਼ਨਸ ਦੇ ਆਰਡਰ ਕੀਤੇ ਜਾਣ ਕਿ ਆਖਰਕਾਰ ਕਾਰਨ ਕੀ ਸੀਗੇ। ਪਰ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਇਹ ਦੱਸਿਆ ਗਿਆ ਕਿ ਪਿਛਲੇ ਸਮੇਂ ਦੌਰਾਨ ਕਈ ਟਰੱਕਰਸ ਨੂੰ ਘੇਰਿਆ।
ਹੁਣ ਚਾਹੇ ਕੈਨੇਡਾ ਦੇ ਹਾਈਵੇਜ਼ ਤੇ ਹਰ ਥਾਂ ਤੇ ਤਾਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਹੈ ਨਹੀਂ, ਇਹ ਤਾਂ ਸਾਰੇ ਜਾਣਦੇ ਨੇ, ਇਹ ਸਿਰਫ ਓਨਟਾਰੀਓ ਸੂਬੇ ਦੇ ਵਿੱਚ ਹੈ। ਤੇ ਕੀ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਅਜਿਹਾ ਕੀ ਦੇਖਿਆ ਕਿ ਉਹਨਾਂ ਨੂੰ ਲੱਗਿਆ ਕਿ ਡਰਾਈਵਰ, ਟਰੱਕ ਡਰਾਈਵਰਸ ਖਾਸ ਤੌਰ ਤੇ ਹੈਵੀ ਵਹੀਕਲਸ ਜਿਹੜੇ ਲੈ ਕੇ ਜਾਂਦੇ ਨੇ, ਉਹ ਸਹੀ ਤਰੀਕੇ ਦੇ ਨਾਲ ਡਰਾਈਵਿੰਗ ਨਹੀਂ ਕਰ ਰਹੇ? ਇਹ ਤਾਂ ਆਪਾਂ ਪਿਛਲੇ ਸਮੇਂ ਦੌਰਾਨ ਵੀ ਦੇਖਿਆ, ਸਾਡੇ ਕਾਲਰਸ ਨੇ ਵੀ ਜ਼ਿਕਰ ਕੀਤਾ ਸੀ ਪਰਵਿੰਦਰ ਜੀ ਕਿ ਜੀ ਹਾਂ, ਸਿੱਧੀ ਚਾਬੀ ਲਾ ਕੇ ਤੇ ਸੈਲਫ ਮਾਰਨ ਦੀ ਕੀਤੀ, ਨਾ ਤੇਲ ਪਾਣੀ ਚੈੱਕ ਕੀਤਾ, ਨਾ ਹਵਾ ਚੈੱਕ ਕੀਤੀ, ਨਾ ਕੁਝ ਹੋਰ ਚੈੱਕ ਕੀਤਾ। ਫਿਰ ਉਸ ਬੰਦੇ ਨੂੰ ਡਰਾਈਵਿੰਗ ਦਾ ਕੀ ਆਉਂਦਾ ਹੋਊਗਾ?
ਜੀ ਜੀ
ਉਸ ਬੰਦੇ ਨੂੰ ਡਰਾਈਵਿੰਗ ਦੇ ਕਿੰਨੇ ਕੁ ਗੁਰ ਆਉਂਦੇ ਹੋਣਗੇ? ਇੱਥੇ ਇਹ ਦੇਖਣ ਵਾਲੀ ਗੱਲ ਹੈ। ਪਰ ਕਹਾਂਗੇ ਕਿ ਜੋ ਲੈਟਰ ਹੈ ਕਾਫੀ ਡਿਟੇਲਡ ਹੈ, ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਇਆ, ਤੁਸੀਂ ਕੀ ਕੀ ਜਾਣਾ। ਇੱਥੇ ਹੁਣ ਇੱਕ ਹੋਰ ਜਿਹੜੀ ਮੁੱਖ ਪੁਆਇੰਟ ਆ, ਉਹ ਵੀ ਆਪਾਂ ਦਰਸ਼ਕਾਂ ਦੇ ਨਾਲ ਦੱਸ ਦਈਏ। It is an offence under section 35(1) of Highway Traffic Act for you to retain your driver's license while it is suspended. ਵੀ ਆਪਣਾ ਡਰਾਈਵਰ ਲਾਇਸੈਂਸ ਹੈ ਜਿਹੜਾ ਤੁਸੀਂ ਜਮ੍ਹਾਂ ਕਰਾ ਦਿਓ ਸਰਵਿਸ ਓਨਟਾਰੀਓ ਸੈਂਟਰ ਦੇ ਵਿੱਚ ਜਾ ਕੇ, ਜਾਂ ਫਿਰ ਬਾਏ ਮੇਲ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਨੂੰ ਭੇਜ ਦਿੱਤਾ ਜਾਵੇ ਕਿ ਤੁਸੀਂ ਆਪਣੇ ਕੋਲੇ ਲਾਇਸੈਂਸ ਨਹੀਂ ਰੱਖ ਸਕਦੇ। You are instructed to return your driver's licence, ਮਤਲਬ ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਭਾਈ ਆਪਣਾ ਲਾਇਸੈਂਸ ਵਾਪਸ ਕਰ ਦਿਓ। ਪਰ ਉਸ ਤੋਂ ਪਹਿਲਾਂ ਲਾਈਨ ਆ ਜਾਂਦੀ ਹੈ ਕਿ ਤੁਸੀਂ ਅਪੀਲ ਕਰ ਸਕਦੇ ਹੋ ਲਾਇਸੈਂਸ ਅਪੀਲ ਟ੍ਰਿਬਿਊਨਲ ਦੇ ਕੋਲ। ਇਸ ਕਰਕੇ ਇਹ ਜਿਨ੍ਹਾਂ ਜਿਨ੍ਹਾਂ ਦੇ ਹੁਣ 1200 ਦੀ ਗਿਣਤੀ ਦੱਸੀ ਜਾ ਰਹੀ ਹੈ, ਗਿਣਤੀ ਮੇ ਵੀ ਚਾਹੇ 2000 ਹੋਵੇ, ਚਾਹੇ 500 ਹੋਵੇ, ਚਾਹੇ ਹੋਵੇ 800, ਉਹਦੇ ਵਿੱਚ ਵੱਡੀ ਗਿਣਤੀ ਪੰਜਾਬੀ ਟਰੱਕ ਡਰਾਈਵਰਾਂ ਦੀ ਹੈ। ਵੱਡੀ ਗਿਣਤੀ ਦੇ ਵਿੱਚ ਹੁਣ ਇਹ ਤਾਂ ਹੈ ਹੀ ਹੈ ਕਿ ਜੇ ਲਾਇਸੈਂਸ ਸਸਪੈਂਡ ਹੋਇਆ ਤੇ ਬੰਦਾ ਉਸ ਵੇਲੇ ਕਿੱਥੇ ਸੀ, ਉਹ ਅਮਰੀਕਾ ਦੇ ਵਿੱਚ ਸੀ ਜਾਂ ਕਿਹੜੀ ਜਗ੍ਹਾ ਤੇ ਸੀ, ਤੇ ਉਸ ਲਾਇਸੈਂਸ ਮੁਅੱਤਲੀ ਕਰਕੇ ਉਸ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਜ਼ਰੂਰੀ ਨਹੀਂ ਹੈ ਕਿ ਉਹ ਓਨਟਾਰੀਓ ਦੇ ਵਿੱਚ ਹੀ ਮੌਜੂਦ ਹੋਊਗਾ, ਉਹ ਕਿਸੇ ਗੇੜਾ ਲਾਉਣ ਗਿਆ, ਕਹਿ ਸਕਦੇ ਹਾਂ ਕਿ BC ਦੇ ਵਿੱਚ ਵੀ ਹੋ ਸਕਦਾ, ਅਲਬਰਟਾ ਦੇ ਵਿੱਚ ਵੀ ਹੋ ਸਕਦਾ, ਕਿਤੇ ਵੀ ਹੋ ਸਕਦਾ ਤੇ ਅਮਰੀਕਾ ਦੇ ਵਿੱਚ ਵੀ ਹੋ ਸਕਦਾ।